शहीदों की चिताओं पर लगेंगे हर वर्ष मेले, वतन पे मरने वालों का यही बाकी निशान होगा। ਇਹ ਇੱਕ ਬਹੁਤ ਮਸ਼ਹੂਰ ਲੇਖਕ ਦੀਆਂ ਜੋ ਸ਼ੇਰ ਦੀਆਂ ਸਤਰਾਂ ਨੇ ਔਰ ਇਹਨਾਂ ਸਤਰਾਂ ਨੂੰ ਅੱਜ ਅਸੀਂ ਪਿੰਡ ਨੱਥੋਵਾਲ ਵਿਖੇ ਪੂਰਾ ਹੁੰਦਾ ਦੇਖ ਰਹੇ ਹਾਂ, ਜਿੱਥੋਂ ਦੇ 16 ਜੋ ਨੌਜਵਾਨ ਫੌਜੀ ਸੀ ਸ਼ਹੀਦ ਹੋਏ ਨੇ ਵੱਖ-ਵੱਖ ਜੰਗਾਂ ਦੇ ਦੌਰਾਨ, ਉਹਨਾਂ ਦੀ ਇੱਕ ਯਾਦਗਾਰ ਪਿੰਡ ਦੇ ਵਿੱਚ ਉਸਾਰੀ ਗਈ ਆ, ਜਿਹਦਾ ਅੱਜ ਉਦਘਾਟਨ ਕੀਤਾ ਜਾ ਰਿਹਾ। ਸਾਡੇ ਨਾਲ ਪਿੰਡ ਦੇ ਫੌਜੀ ਭਰਾ ਖੜੇ ਨੇ ਔਰ ਉਹ ਦੱਸਣਗੇ ਵੀ ਇਹ ਯਾਦਗਾਰ ਦਾ ਕੀ ਪਰਪਸ ਆ ਤੇ ਇਹਦੇ ਲਈ ਕਿਵੇਂ ਕਿਵੇਂ ਅਪਰੋਚ ਕੀਤੀ ਗਈ ਆ। ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ, ਜੋ ਇੱਥੋਂ ਦੇ ਸਾਬਕਾ ਫੌਜੀ ਨੇ ਔਰ ਪਿੰਡ ਦੇ ਸਰਪੰਚ ਜਸਵਿੰਦਰ ਸਿੰਘ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ DainikSavera channel ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਪਿੰਡ ਪਹੁੰਚ ਕੇ ਸਾਡੇ ਪਿੰਡ ਜੋ ਅਸੀਂ 15 ਅਗਸਤ ਅੱਜ ਮਨਾਉਣ ਜਾ ਰਹੇ ਹਾਂ, ਜੋ ਕਿ ਸਾਡੇ ਪਿੰਡ ਦੇ 16 ਸ਼ਹੀਦ ਹੋਏ ਨੇ, ਵੱਖ-ਵੱਖ ਜੰਗਾਂ ਦੇ ਵਿੱਚ ਸ਼ਹੀਦ ਹੋਏ ਆ, ਉਹਨਾਂ ਨੂੰ ਜੋ ਸ਼ਹੀਦੀ ਦੇ ਦਿਹਾੜੇ ਤੇ ਅੱਜ ਪਹੁੰਚੇ ਹੋ ਤੇ ਉਹਨਾਂ ਤੁਹਾਡਾ ਆਇਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਸਰਪੰਚ ਸਾਹਿਬ, ਇਹ ਜੋ ਸ਼ਹੀਦ ਨੇ ਇਹਨਾਂ ਦੀ ਬਰੀਫ ਜਾਣਕਾਰੀ ਦਿਓ, ਫਿਰ ਉਸ ਤੋਂ ਬਾਅਦ ਦੱਸਿਓ ਵੀ ਇਹ ਤੁਹਾਡੇ ਮਨ 'ਚ ਕਿਵੇਂ ਵਿਚਾਰ ਆਇਆ ਵੀ ਇੱਕ ਅਸੀਂ ਆਪਣੀ ਨਾ ਸ਼ਹੀਦਾਂ ਦੀ ਯਾਦਗਾਰ ਬਣਾਈ।
ਇਹ ਜੀ ਜਿਵੇਂ ਤੁਸੀਂ ਦੇਖ ਰਹੇ ਹੋ, 1914 ਦੇ ਵੇਲੇ ਪਹਿਲੀ ਜੋ ਵਿਸ਼ਵ ਯੁੱਧ ਹੋਇਆ, ਉਸ ਟਾਈਮ ਸਾਡੇ ਪਿੰਡ ਦੇ ਵਿੱਚ ਜਿਹੜੇ ਫੌਜੀ ਸੀਗੇ ਸਰਦਾਰ ਉਦੇ ਸਿੰਘ ਜੀ, ਉਹਨਾਂ ਨੇ 1914 ਤੋਂ ਲੈ ਕੇ 1918 ਤੱਕ 4 ਸਾਲ ਲੜਾਈ ਲਗਾਤਾਰ ਚੱਲਦੀ ਰਹੀ। ਉਸੇ ਤਰ੍ਹਾਂ ਅੱਗੇ ਵੀ ਜੋ ਕੈਪਟਨ ਇੰਦਰ ਸਿੰਘ ਜੀ ਆ, ਰਸਾਲਦਾਰ ਸੋਭਾ ਸਿੰਘ ਬੁੱਟਰ, ਫਤਿਹਦਾਰ ਖੱਤਰ ਖਾਨ ਜੀ, ਹੌਲਦਾਰ ਵਧਾਵਾ ਸਿੰਘ ਜੀ, ਭੋਲਾ ਸਿੰਘ ਭੰਡਾਲ ਜੀ, ਰਸਾਲਦਾਰ ਗੁਰਨਾਮ ਸਿੰਘ ਬੁੱਟਰ ਜੀ ਔਰ ਮੇਜਰ ਲਾਲ ਸਿੰਘ ਸੰਧੂ, ਹੌਲਦਾਰ ਮੁਖਤਿਆਰ ਸਿੰਘ ਜੀ, ਕਾਂਸਟੇਬਲ ਮਹਾ ਸਿੰਘ ਜੀ ਕੌਲਧਾਰ, ਰਸਾਲਦਾਰ ਕਰਤਾਰ ਸਿੰਘ ਬੁੱਟਰ, ਕਾਂਸਟੇਬਲ ਸਾਮ ਸਿੰਘ ਜੀ ਔਰ ਸ਼ਹੀਦ ਨਾਇਕ ਸੁਰਜੀਤ ਸਿੰਘ ਤੇ ਸ਼ਹੀਦ ਨਾਇਕ ਕੁਲਦੀਪ ਸਿੰਘ ਅਤੇ ਸੂਬੇਦਾਰ ਬਲਵੰਤ ਸਿੰਘ ਜੀ, ਜਿਨ੍ਹਾਂ ਨੇ ਕਿ ਅਲੱਗ-ਅਲੱਗ ਸਮਿਆਂ ਤੇ ਆਪਣੀਆਂ ਸ਼ਹਾਦਤਾਂ ਪ੍ਰਾਪਤ ਕੀਤੀਆਂ, ਦੇਸ਼ ਕੌਮ ਲਈ ਆਪਣੀਆਂ ਜਾਨਾਂ ਵਾਰੀਆਂ ਔਰ ਆਪਣੇ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ। ਤੁਸੀਂ ਦੇਖ ਸਕਦੇ ਹੋ ਸਾਡੇ ਪਿੰਡ ਦੇ ਵਿੱਚ 350 ਦੇ ਪਲੱਸ ਜਿਹੜੇ ਕਿ ਸੈਨਿਕ, ਸਾਬਕਾ ਸੈਨਿਕ ਨੇ ਔਰ 150 ਤੋਂ ਪਲੱਸ, 200 ਤੋਂ ਪਲੱਸ ਸਾਡੇ ਪਿੰਡ ਦੇ ਇਸ ਟਾਈਮ ਔਨ ਡਿਊਟੀ ਵੀ ਮੁੰਡੇ ਡਿਊਟੀ ਕਰਦੇ ਨੇ।
ਫੌਜ ਦੇ ਵਿੱਚ ਤੁਹਾਡੇ ਮਤਲਬ ਇਸ ਟਾਈਮ ਡਿਊਟੀ ਕਰ ਰਹੇ ਨੇ। ਅੱਛਾ, ਇਹ ਜੋ ਸ਼ਹੀਦ ਹੋਏ ਨੇ, ਇਹਨਾਂ ਦੀ ਯਾਦਗਾਰ ਤੁਸੀਂ ਕਿਵੇਂ ਮਨ ਚ ਆਇਆ ਬਣਾਉਣ ਬਾਰੇ?
ਇਹ ਜੀ ਮੈਂ ਪਹਿਲਾਂ ਬੀਐਸਐਫ ਦੇ ਵਿੱਚ ਫੁੱਲ ਸਰਵਿਸ ਕਰਦਾ ਸੀ ਤੇ ਮੈਂ ਅੱਜ ਤੋਂ 2023 ਦੇ ਵਿੱਚ ਰਿਟਾਇਰਮੈਂਟ ਆਇਆ। ਜਦ ਮੈਂ ਆ ਕੇ ਦੇਖਿਆ ਕਿ ਸਾਡੇ ਪਿੰਡ ਦੇ ਪਤਾ ਲੱਗਾ ਕਿ ਇੰਨੇ ਚੋਂ 16 ਬੰਦੇ ਸ਼ਹੀਦ ਆ। ਫਿਰ ਮੈਂ ਵਿਚਾਰ ਕੀਤੀ ਵੀ ਆਪਾਂ ਇਹਨਾਂ ਦੇ ਨਾਂ ਤੇ ਤਿਰੰਗਾ ਝੰਡਾ ਲਹਿਰਾਇਆ ਜਾਵੇ। ਮੇਰੇ ਨਾਲ ਆਹ ਸੱਤ ਆਪਣੇ ਖੜੇ ਨੇ ਵੀਰ ਜਿਹੜੇ ਵੀ ਫੌਜ ਸਾਬਕਾ ਸੈਨਿਕ, ਇਹਨਾਂ ਨਾਲ ਵਿਚਾਰ ਕੀਤੀ। ਅਸੀਂ ਮਿਲ ਕੇ ਸਾਡੇ ਪ੍ਰਾਇਮਰੀ ਸਕੂਲ ਦੇ ਵਿੱਚ ਤਿਰੰਗਾ ਝੰਡਾ ਲਹਿਰਾਇਆ। ਪਹਿਲੇ ਵਾਰੀ ਮਨਾਇਆ, ਤਿਰੰਗਾ ਝੰਡਾ ਲਹਿਰਾਇਆ ਜੀ 15 ਅਗਸਤ, ਦੂਜੇ ਵਾਰੀ ਫੇਰ। ਇਸ ਵਾਰੀ ਪੂਰੇ ਨਗਰ ਨੇ ਸਾਨੂੰ ਇਹ ਸਹਿਯੋਗ ਦਿੱਤਾ, ਸਾਨੂੰ ਹੌਸਲਾ ਦਿੱਤਾ ਕਿ ਤੁਸੀਂ ਆਪਾਂ ਕਹੋਗੇ ਇਹੋ ਜਿਹੀ ਯਾਦਗਾਰ ਬਣਾਈਏ ਕਿ ਜਿਹਦਾ ਕਿ ਆਪਾਂ ਨੂੰ ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ ਯਾਦਗਾਰ ਰਹੂਗਾ। ਇਸ ਕਰਕੇ ਅਸੀਂ ਸਾਰੀ ਮਿਲ ਕੇ ਸਾਰੀ ਟੀਮ ਨੇ ਇਹ ਯਾਦਗਾਰ ਬਣਾਈ ਹੈ।
ਚਲੋ ਵੈਸੇ ਤਾਂ ਇੱਕ ਸ਼ਹੀਦਾਂ ਦੀ ਹਾਲਤ ਆ, ਉਹਦਾ ਕੋਈ ਮੁਲਾਂਕਣ ਨਹੀਂ ਕੀਤਾ ਜਾ ਸਕਦਾ, ਪਰ ਇੱਕ ਇਹ ਵੱਡਾ ਉਪਰਾਲਾ ਹੈਗਾ ਜਿਹੜਾ ਆਉਣ ਵਾਲੀਆਂ ਨਸਲਾਂ ਨੂੰ, ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਇਸ ਚੀਜ਼ ਬਾਰੇ ਜਾਣੂ ਕਰਾਊਗਾ। ਇਹ ਯਾਦਗਾਰ ਉਸਾਰਨ ਦੇ ਵਿੱਚ ਕਿਹੜਾ ਕਿਹੜੇ ਬੰਦੇ ਦਾ ਯੋਗਦਾਨ ਰਿਹਾ ਔਰ ਕਿੰਨਾ ਕੁ ਤੁਹਾਡਾ ਇਹ 'ਤੇ ਖਰਚਾ ਆਇਆ, ਇਹਦੇ ਬਾਰੇ ਮਾੜਾ ਜਾਣਕਾਰੀ ਦਿਓ।
ਇਹਦੇ ਵਿੱਚ ਮੇਰੇ ਨਾਲ ਜੋ ਸਾਡੀ ਟੀਮ ਖੜੀ ਹੈ, ਇਹਨਾਂ ਦਾ ਸਭ ਤੋਂ ਵੱਡਾ ਯੋਗਦਾਨ ਰਿਹਾ। ਜਦੋਂ ਮੈਂ ਇਕੱਲਾ ਪਹਿਲਾਂ ਮੋਟਰਸਾਈਕਲ ਤੇ ਰੇਹੜੀ ਪਿੱਛੇ ਪਾ ਕੇ ਇੱਕ ਇਕੱਠੇ ਕਰਦਾ ਸੀਗਾ ਬੰਦਿਆਂ ਨੂੰ, ਵੀਰਾਂ ਨੂੰ। ਇਹ ਆਪਣੇ ਅਲੱਗ-ਅਲੱਗ ਕੰਮਾਂ ਕਾਰਾਂ ਵਿੱਚ ਰੁਝੇਵਿਆਂ ਵਿੱਚ ਬਿਜੀ ਸੀਗੇ, ਪਰ ਇਹਨਾਂ ਨੇ ਟਾਈਮ ਕੱਢ ਕੇ ਉਸੇ ਟਾਈਮ ਆਉਣਾ ਸ਼ੁਰੂ ਕੀਤਾ। ਸਰਦਾਰ ਮੇਜਰ ਸਿੰਘ ਜੀ, ਜਿਨ੍ਹਾਂ ਨੂੰ ਅਸੀਂ ਚੇਅਰਮੈਨ ਦੇ ਤੌਰ ਤੇ ਇੱਕ ਗਠਨ ਕੀਤਾ, ਫਿਰ ਗੁਰਚਰਨ ਸਿੰਘ ਜੀ ਪ੍ਰਧਾਨ ਬਣਾਏ, ਰਣਧੀਰ ਸਿੰਘ ਜੀ ਪ੍ਰਧਾਨ ਬਣਾਏ, ਸਰਦਾਰ ਕੁਲਦੀਪ ਸਿੰਘ ਜੀ, ਸਰਦਾਰ ਜਸਵਿੰਦਰ ਸਿੰਘ ਜੀ, ਸਰਦਾਰ ਜਸਪਾਲ ਸਿੰਘ ਜੀ, ਸਰਦਾਰ ਇਕਬਾਲ ਸਿੰਘ ਜੀ, ਸਰਦਾਰ ਬਲਜਿੰਦਰ ਸਿੰਘ ਸੂਬੇਦਾਰ ਸਾਹਿਬ ਤੇ ਸਰਦਾਰ ਸੁਖਵਿੰਦਰ ਸਿੰਘ, ਸਰਦਾਰ ਸੁਧਾਕਰ ਸਿੰਘ ਜੀ, ਸਰਦਾਰ ਰਘਵੀਰ ਸਿੰਘ ਅਤੇ ਸਰਦਾਰ ਭਰਪੂਰ ਸਿੰਘ। ਇਹਨਾਂ ਸਾਰਿਆਂ ਦੀ 12 ਬੰਦਿਆਂ ਦੀ ਅਸੀਂ ਇੱਕ ਕਮੇਟੀ ਚੁਣੀ। ਇਹਨਾਂ ਨੇ ਫਿਰ ਮਿਲ ਕੇ ਜੀ ਇਹ ਪੂਰਾ ਜੋ ਵੀ ਤੁਹਾਡੇ ਸਾਹਮਣੇ ਇਹ ਸਮਾਰਕ ਨੂੰ ਬਣਾਇਆ ਜੀ। ਦਿਨ ਰਾਤ ਤੱਕ ਮਿਹਨਤ ਕਰਕੇ ਇਹਨਾਂ ਨੇ ਸਾਰਿਆਂ ਨੇ ਬਣਾਇਆ ਜੀ।
ਤੁਹਾਡਾ ਇੱਕ ਬਹੁਤ ਵੱਡਾ ਉਪਰਾਲਾ ਹੈਗਾ ਜਿਹਦੇ ਨਾਲ ਕਾਫੀ ਲੋਕਾਂ ਨੂੰ, ਹੋਰਾਂ ਨੂੰ ਵੀ ਸੇਧ ਮਿਲੂਗੀ। ਹੁਣ ਅੱਜ ਇੱਕ ਆਪਣਾ 79ਵਾਂ ਆਜ਼ਾਦੀ ਦਿਹਾੜਾ ਵੀ ਆ ਔਰ ਇੱਕ ਆਪਾਂ ਇੱਕ ਯਾਦਗਾਰ ਦਾ ਉਦਘਾਟਨ ਕਰਨ ਜਾ ਰਹੇ ਆ। ਇਸ ਮੌਕੇ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਹਿੰਦ ਦੇਸ਼ ਵਾਸੀਆਂ ਨੂੰ?
ਇਸ ਮੌਕੇ ਮੈਂ ਦੇਸ਼ ਵਾਸੀਆਂ ਨੂੰ ਇਹੀ ਮੈਸੇਜ ਦੇਣਾ ਚਾਹੂੰਗਾ, ਜਿਹੜੇ ਕਿ ਆਪਣੇ ਦੇਸ਼ ਦੇ ਜੋ ਵੀ ਸ਼ਹੀਦ ਹੁੰਦੇ ਆ, ਉਹ ਸਾਡੇ ਲਈ ਹੁੰਦੇ ਆ, ਕਿਉਂਕਿ ਜੇ ਰਾਤਾਂ ਨੂੰ ਫੌਜ ਜਾਗਦੀ ਆ ਤਾਂ ਹੀ ਤਾਂ ਅਸੀਂ ਰਾਤਾਂ ਨੂੰ ਸੌਂਦੇ ਆ, ਨਹੀਂ ਤਾਂ ਜੇ ਰਾਤਾਂ ਨੂੰ ਫੌਜ ਨਾ ਡਿਊਟੀ ਕਰੇ, ਬਾਰਡਰਾਂ ਤੇ ਨਾ ਖੜਨ, ਤਾਂ ਸ਼ਾਮ ਨੂੰ ਇੱਥੇ ਲਾਹੌਰ ਬਣ ਸਕਦਾ, ਇਹ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ ਜੀ। ਇਸ ਕਰਕੇ ਸਾਨੂੰ ਸਾਡੇ ਦੇਸ਼ ਦੇ ਨਾਲ ਪ੍ਰੇਮ ਕਰਨਾ ਚਾਹੀਦਾ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਔਰ ਚੰਗੀ ਸਿਹਤ ਵੱਲ ਧਿਆਨ ਦੇਣਾ ਚਾਹੀਦਾ, ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਜੀ।
ਇਹ ਸੀਗੇ ਸਰਪੰਚ ਜਸਵਿੰਦਰ ਸਿੰਘ, ਜੋ ਸਾਬਕਾ ਸੈਨਿਕ ਵੀ ਨੇ, ਔਰ ਉਹਨਾਂ ਨੇ ਦੱਸਿਆ ਵੀ ਕਿਸ ਤਰੀਕੇ ਨਾਲ ਇਹਨਾਂ ਦੇ ਮਨ ਦੇ ਵਿੱਚ ਇਹ ਆਪਣੇ ਪਿੰਡ ਦੇ ਜੋ 16 ਸ਼ਹੀਦ ਨੇ ਉਹਨਾਂ ਦੀ ਯਾਦਗਾਰ ਬਣਾਉਣ ਦਾ ਵਿਚਾਰ ਆਇਆ। ਇਹਨਾਂ ਦੀ ਪੂਰੇ ਜੋ ਸਾਬਕਾ ਫੌਜੀ ਨੇ ਪਿੰਡ ਦੇ, ਉਹਨਾਂ ਦੀ ਇੱਕ ਟੀਮ ਆ ਜਿਨ੍ਹਾਂ ਨੇ ਇਹ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਇੱਕ ਉਪਰਾਲਾ ਕੀਤਾ ਔਰ ਇੱਕ ਬਹੁਤ ਸ਼ਲਾਘਾਯੋਗ ਉਪਰਾਲਾ, ਜਿਹਦੇ ਨਾਲ ਆਉਣ ਵਾਲੀਆਂ ਨਸਲਾਂ ਨੂੰ ਜਿੱਥੇ ਸੇਧ ਮਿਲੂ, ਉੱਥੇ ਹੋਰਨਾਂ ਪਿੰਡਾਂ 'ਚ ਵੀ ਇਸ ਤਰ੍ਹਾਂ ਦੀ ਇੱਕ ਜਾਗਰਤੀ ਪੈਦਾ ਹੋਊਗੀ। ਦਰਵਿੰਦਰ ਸਿੰਘ ਰਸ਼ੀਦ, Raikot.
ਅੱਜ ਜਿਹੜਾ ਅੱਜ 79ਵਾਂ ਆਜ਼ਾਦੀ ਦਿਵਸ ਜਿਹੜਾ ਮਨਾਇਆ ਜਾ ਰਿਹਾ ਮੁਲਕ ਦੇ ਵਿੱਚ, ਤੇ ਉਹਦੇ ਵਿੱਚ ਅੱਜ ਸਾਡੇ ਨੱਥੋਵਾਲ ਪਿੰਡ ਦੇ ਵਿੱਚ ਇੱਕ ਜਿਹੜੀ ਅਸੀਂ ਸ਼ਹੀਦੀ ਸਮਾਰਕ ਬਣੀ ਆ। ਇਹ ਜਿਹੜੀ ਕਮੇਟੀ ਨੇ, ਜਿਹੜੀ ਇੱਥੇ ਦੀ ਐਸੋਸੀਏਸ਼ਨ ਬਣੀ ਆ ਫੌਜੀਆਂ ਦੀ, ਉਹਨਾਂ ਨੇ ਸਮਾਰਕ ਬਣਾਈ ਆ। ਬਹੁਤ ਹੀ ਵੱਡਾ ਉਪਰਾਲਾ ਵਾ। ਇਸ ਪਿੰਡ ਦੇ ਆ ਜਿਹੜੇ 16 ਫੌਜੀ ਇਸ ਪਿੰਡ ਦੇ ਸ਼ਹੀਦ ਹੋਏ ਹੋਏ ਆ ਤੇ ਇਸ ਪਿੰਡ ਦੇ ਵਿੱਚ 350 ਫੌਜੀ ਆ ਜਿਹੜਾ ਰਿਟਾਇਰ ਹੋਇਆ ਇਸ ਵੇਲੇ ਤੇ 150 ਫੌਜੀ ਹਲੇ ਵੀ ਨੌਕਰੀ ਕਰ ਰਿਹਾ ਇਸ ਵੇਲੇ ਫੌਜ ਦੇ ਵਿੱਚ। ਬਹੁਤ ਹੀ ਮੇਰੇ ਖਿਆਲ punjab ਦੇ ਵਿੱਚ ਇੱਕ ਪਹਿਲਾ ਪਿੰਡ ਹੋਊਗਾ ਜਿਹਦੇ ਵਿੱਚ ਇੰਨੇ ਫੌਜੀ ਜਿਹੜੇ ਫੌਜ ਦੇ ਵਿੱਚ ਆ। ਇਸ ਕਰਕੇ ਮੈਂ ਜਿਹੜਾ ਇਹ ਸਮਾਰਕ ਬਣੀ ਆ ਤੇ ਅੱਜ ਜਿਹੜਾ ਸ਼ਹੀਦ ਹੈਗਾ ਆਜ਼ਾਦੀ ਦਿਵਸ ਦੇ ਮੌਕੇ ਤੇ ਸਾਰੇ ਜਿਹੜੇ punjab ਦੇ ਨੱਥੋਵਾਲ ਪਿੰਡ ਦੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਤੇ ਜਿਹੜੀ ਸ਼ਹੀਦ ਹੁੰਦੇ ਆ, ਇਹ ਕੌਮ ਦਾ ਸਰਮਾਇਆ ਹੁੰਦਾ ਵਾ, ਇਹ ਹਮੇਸ਼ਾ ਹੀ ਅਮਰ ਰਹਿੰਦੇ ਆ। ਇਸ ਕਰਕੇ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਅੱਜ ਦੇ ਦਿਨ ਤੇ, ਤੇ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ 79ਵਾਂ ਜੋ ਸੁਤੰਤਰਤਾ ਦਿਵਸ ਮਨਾਇਆ ਗਿਆ ਪੂਰੇ ਦੇਸ਼ ਦੇ ਵਿੱਚ, ਮੇਰੇ ਪਿੰਡ ਨੱਥੋਵਾਲ ਦੇ 16 ਬੰਦੇ ਆਰਮੀ ਦੇ ਵਿੱਚ ਜਾਂ ਅਲੱਗ-ਅਲੱਗ ਫੋਰਸਾਂ ਦੇ ਵਿੱਚ ਡਿਊਟੀ ਕਰਦੇ ਸਮੇਂ ਲੜਾਈਆਂ ਦੇ ਵਿੱਚ, ਯੁੱਧਾਂ ਦੇ ਵਿੱਚ ਸ਼ਹੀਦ ਹੋਏ ਹਨ। ਉਹਨਾਂ ਵਾਸਤੇ ਹੀ ਸ਼ਰਧਾਂਜਲੀ ਅੱਜ ਭੇਟ ਕੀਤੀ ਆ, ਜਿਹਦੇ ਅੱਜ ਇੱਕ ਸ਼ਹੀਦੀ ਸਮਾਰਕ ਬਣਾਈ ਗਈ ਆ। ਸ਼ਹੀਦੀ ਸਮਾਰਕ ਦਾ ਜਿਹੜਾ ਅੱਜ ਉਦਘਾਟਨ ਆ, ਸਾਡੇ BSF ਦੇ DIG ਸਰਦਾਰ ਹਰਿੰਦਰਪਾਲ ਸਿੰਘ ਸੋਹੀ, ਉਹ ਆਪਣੇ ਕਰ ਕਮਲਾਂ ਨਾਲ ਅੱਜ ਉਦਘਾਟਨ ਕਰਕੇ ਗਏ ਹਨ ਜੀ। ਉਸ ਤੋਂ ਬਾਅਦ ਸਾਡੇ ਹਲਕੇ ਦੇ MLA ਸਰਦਾਰ ਹਾਕਮ ਸਾਹਿਬ ਠੇਕੇਦਾਰ, ਉਹ ਵੀ ਸਾਡੇ ਕੋਲ ਆਏ ਪਹੁੰਚੇ ਸਨ। ਤੇ ਉਸ ਤੋਂ ਇਲਾਵਾ ਅਲੱਗ-ਅਲੱਗ ਆਸੇ-ਪਾਸੇ ਸਾਰੇ ਪਿੰਡਾਂ ਦੇ ਪੰਚਾਇਤਾਂ, ਸਰਪੰਚ ਸਾਹਿਬਾਨ ਸਾਰੇ ਸਾਡੇ ਕੋਲ ਆਏ ਸੀਗੇ। ਉਹ ਇਸ ਸ਼ਹੀਦੀ ਸਮਾਗਮ ਵਿੱਚ ਉਹਨਾਂ ਨੇ ਵੀ ਵੱਧ ਚੜ੍ਹ ਕੇ ਹਿੱਸਾ ਲਿਆ ਸਭ ਨੇ।
ਇਹ ਮੁੱਖ ਕਾਰਨ ਇੱਥੇ ਟੁਕੜੀ ਬਣਾਉਣ ਦਾ ਹੀ ਸੀਗਾ ਜੀ, ਕਿਉਂਕਿ ਜਿਵੇਂ ਕਿ ਅੱਜ ਸਾਡੇ ਜਿਹੜੀ ਪਹਿਲੇ ਅਸੀਂ ਸਮਾਗਮ ਪਹਿਲੇ ਵਾਰ ਮਨਾਇਆ, ਇਹ ਸਮਾਗਮ ਮਨਾਉਣ ਦੇ ਨਾਲ ਨਾਲ ਸਾਡੇ ਜਿਹੜੇ ਪਿੰਡਾਂ ਦੇ ਲੋਕ ਮੁੰਡੇ ਆ, ਅੱਜ ਕੱਲ੍ਹ ਨਵੀਂ ਜਨਰੇਸ਼ਨ ਆ, ਉਹ ਵਿਦੇਸ਼ਾਂ ਨੂੰ ਜਾ ਰਹੀ ਆ ਤੇ ਕੁਛ ਨਸ਼ਿਆਂ ਵੱਲ ਨੂੰ ਹੋਏ ਪਏ ਨੇ। ਇਸ ਲਈ ਜਦੋਂ ਅਸੀਂ ਇਹੋ ਜਿਹੇ ਸਮਾਗਮ ਕਰਵਾਵਾਂਗੇ, ਸਰਕਾਰਾਂ ਦਰਬਾਰਾਂ ਦੇ ਵਿੱਚ ਜਾ ਕੇ ਅਪੀਲ ਕਰਾਂਗੇ, ਇਹੋ ਜਿਹੇ ਸਮਾਗਮ ਹੋਣਗੇ, ਇਹਦੇ ਤੋਂ ਸਾਡੇ ਨੌਜਵਾਨ ਪੀੜ੍ਹੀ ਨੂੰ ਪ੍ਰੇਰਨਾ ਮਿਲੂਗੀ, ਉਤਸ਼ਾਹਿਤ ਹੋਣਗੇ ਉਹ। ਜਾਂ ਅੱਜ ਮੇਰੇ ਸੋਚ ਦੇ ਮੁਤਾਬਕ ਅੱਜ ਜਿਹੜੇ ਇੱਥੇ ਜਿੰਨਾ ਵੀ ਨੌਜਵਾਨਾਂ ਨੇ ਜਾਂ ਬੱਚਿਆਂ ਨੇ, ਬਜ਼ੁਰਗਾਂ ਨੇ ਦੇਖਿਆ, ਮੁੰਡਿਆਂ ਨੇ, ਉਹ ਲਗਭਗ 100% ਦੇ ਹਿਸਾਬ ਦੇ ਨਾਲ ਉਤਸ਼ਾਹਿਤ ਹੋਏ ਆ ਵੀ ਹਾਂ, ਅਸੀਂ ਵੀ ਬੀਐਸਐਫ ਦੇ ਵਿੱਚ ਜਾਂ ਆਰਮੀ ਦੇ ਵਿੱਚ ਸਰਵਿਸ ਕਰਾਂਗੇ
ਕੀ ਸੁਨੇਹਾ ਦੇਣਾ ਚਾਹੋਗੇ ਨੌਜਵਾਨਾਂ ਨੂੰ?
ਜੀ।
ਅੱਜ ਦੇ ਸਮਾਗਮ ਮੌਕੇ, ਆਜ਼ਾਦੀ ਦਿਹਾੜੇ ਮੌਕੇ ਦੇਸ਼ ਵਾਸੀਆਂ ਨੂੰ ਜਾਂ ਖਾਸ ਕਰ ਨੌਜਵਾਨ ਕੀ ਕੀ ਸੁਨੇਹਾ ਦੇਣਾ ਚਾਹੋਗੇ?
ਅੱਜ ਦੇ ਇਸ ਸਮਾਗਮ ਦੇ ਵਿੱਚ ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਦੇਣਾ ਚਾਹਾਂਗੇ ਕਿ ਜੇ ਨਸ਼ਿਆਂ ਦਾ ਦੌਰ ਪੰਜਵਾਂ ਦਰਿਆ ਜੋ ਆਪਣਾ ਚੱਲ ਰਿਹਾ, ਇਹਨਾਂ ਤੋਂ ਬਚਣਾ ਚਾਹੀਦਾ ਸਾਨੂੰ। ਆਪਾਂ ਨੂੰ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ, ਪੜ੍ਹਾਈ ਵੱਲ ਧਿਆਨ ਦੇਣਾ ਚਾਹੀਦਾ ਬੱਚਿਆਂ ਮੁੰਡਿਆਂ ਨੂੰ ਤੇ ਨੌਜਵਾਨਾਂ ਨੂੰ, ਤੇ ਸਾਡੇ ਜਿਹੜੇ ਦੇਸ਼ ਦੇ ਰਾਖੇ ਆ, ਬੀਐਸਐਫ ਆ, ਆਰਮੀ ਆ, ਸੀਆਰਪੀ, ਆਈਟੀਬੀਪੀ, ਜਿੰਨੇ ਵੀ ਫੋਰਸਾਂ ਨੇ, ਉਹਨਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਕੇ ਸਾਡੇ ਦੇਸ਼ ਦੀ ਰੱਖਿਆ ਕਰਨੀ ਚਾਹੀਦੀ ਆ। ਇਹ ਮੈਸੇਜ ਹੈ ਸਾਡਾ।
ਅੱਜ ਵੀ ਇੱਥੇ ਫੰਕਸ਼ਨ ਕਰਾਇਆ ਸੀ। ਇਹ ਜੋ ਸਾਡੇ ਪਿੰਡ ਦੇ 16 ਬੰਦੇ ਵੱਧ ਅਲੱਗ-ਅਲੱਗ ਯੁੱਧਾਂ ਦੇ ਵਿੱਚ ਸ਼ਹੀਦ ਹੋਏ ਹਨ, ਉਹਨਾਂ ਦੀ ਯਾਦਗਾਰ ਨੂੰ ਮੁੱਖ ਰੱਖਦਿਆਂ ਵਾਰ ਮੈਮੋਰੀਅਲ ਬਣਾਇਆ ਗਿਆ ਔਰ Special ਵਾਘਾ ਬਾਰਡਰ ਤੋਂ ਇੱਕ ਟੁਕੜੀ ਵਾਲੀ ਟੀਮ ਆਈ ਸਲਾਮੀ ਦੇਣ ਵਾਸਤੇ ਔਰ ਇੱਥੇ ਡੀਆਈਜੀ ਸ੍ਰੀ ਹਰਿੰਦਰ ਸਿੰਘ ਪਾਲ ਜੀ ਚਾਹਲ ਸਾਹਿਬ, ਸੋਹੀ ਸਾਹਿਬ ਜੀ ਆਏ ਔਰ ਉਹਨਾਂ ਨੂੰ ਦੇਖ ਕੇ ਅੱਜ ਦੇ ਵਿੱਚ ਨੌਜਵਾਨਾਂ ਦੇ ਵਿੱਚ ਇੰਨਾ ਜੋਸ਼ ਆ ਗਿਆ ਕਿ ਉਹ ਸਾਰੇ ਹੀ ਕਹਿੰਦੇ ਸੀ ਵੀ ਅਸੀਂ ਵੱਧ ਤੋਂ ਵੱਧ ਬੀਐਸਐਫ ਦੇ ਵਿੱਚ ਭਰਤੀ ਹੋ ਕੇ ਦੇਸ਼ ਦੀ ਸੇਵਾ ਕਰਾਂਗੇ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੋ ਆਜ਼ਾਦੀ ਦਾ ਦਿਹਾੜਾ ਆਪਾਂ ਮਨਾ ਰਹੇ ਹਾਂ?
ਅਸੀਂ ਨੌਜਵਾਨ ਜਿੰਨੇ ਵੀ ਇਸ ਨਗਰ ਦੇ ਨੌਜਵਾਨ ਆ, ਉਹਨਾਂ ਨੂੰ ਇਹੀ ਸੁਨੇਹਾ ਦੇਣਾ ਚਾਹਾਂਗੇ ਕਿ ਉਹ ਜੋ ਅੱਜ ਗਲਤ ਆਦਤਾਂ ਪਈਆਂ ਹਨ ਨਸ਼ੇ ਵਾਲੀਆਂ, ਉਹਨਾਂ ਨੂੰ ਤਿਆਗ ਕੇ ਖੇਡ ਦੇ ਮੈਦਾਨ ਦੇ ਵਿੱਚ ਕੁੱਦਣ ਔਰ ਆਪਣੇ ਸਰੀਰ ਨੂੰ ਇੰਨਾ ਮਜ਼ਬੂਤ ਕਰਨ ਕਿ ਫੌਜ ਦੇ ਵਿੱਚ ਭਰਤੀ ਹੋ ਕੇ ਦੇਸ਼ ਦੀ ਸੇਵਾ ਕਰਨ।